ਲੈ ਵੀ ਮੈਂ ਤੁਹਾਡਾ ਆਪਣਾ Khosa pb ਤੀਹ ਤੇ ਅੱਜ ਆਪਾਂ ਮੈਸੀ ਦਾ ਕਰਦੇ ਹਾਂ ਰਿਵਿਊ। ਪਹਿਲਾਂ ਤਾਂ ਲੁੱਕ ਟਰੈਕਟਰ ਦੀ ਤੁਹਾਨੂੰ ਪਤਾ ਹੀ ਹੈ ਸਾਰੀ। ਇਹ ਬਾਈ ਨੇ ਦੋ ਸੌ ਇਕਤਾਲੀ ਡੀ I ਤੇ ਬਾਈ ਨਾਲ ਮਿਲਾਉਣੇ ਆ। ਹੋਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੋਗੇ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ ਆ ਬਾਈ, ਕਿਰਪਾ।
ਬਾਈ ਅੱਜ ਜਿਵੇਂ ਤੁਸੀਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਹਦਾ ਟਰੈਕਟਰ ਇਹ ਤੋਂ ਪਹਿਲਾਂ ਕਿਹੜਾ ਚਲਾਉਣੇ ਆ?
ਛੱਤੀ ਤੀਹ ਸੈਂਟਰ ਗੇਅਰ ਵਾਲਾ,
ਛੱਤੀ ਤੀਹ Holland ਸੈਂਟਰ ਗੇਅਰ ਵਾਲਾ, ਠੀਕ ਆ ਬਾਈ। ਤੇ ਜਿਵੇਂ ਅੱਜ ਤੁਸੀਂ ਇਹ ਹਲਾਂ ਤੇ ਚਲਾਇਆ, ਗਿਆਰਾਂ ਹਾਲਾਂ ਦੇ ਮਗਰ ਤੇ ਵਾਇਆ ਵੀ ਗਿੱਲਾ ਵਾਹਣ ਆ ਵੈਸੇ ਹਨਾ, ਗਿੱਲਾ ਵਾਹਣ ਆ।
ਹਾਂ, ਥੋੜਾ ਜਿਹਾ ਗਿੱਲਾ।
ਤੇ ਕਿਹੜੇ ਗੇਅਰ ਚ ਤੁਰਿਆ ਆਉਂਦਾ ਇਹ?
ਪਹਿਲੇ ਹਾਈ ਚ ਬਈ।
ਪਹਿਲੇ ਹਾਈ ਚ।
ਹਾਂ,
ਤੇ ਕੀ ਮਤਲਬ ਲੱਗਦਾ ਵੀ ਜਿਵੇਂ ਫਰਕ ਇਹਦਾ ਮਾੜਾ ਮੋਟਾ?
ਲੱਗਦਾ ਯਾਰ ਇਹ ਛੱਤੀ ਤੀਹ ਨਾਲੋਂ ਥੋੜਾ ਜਿਹਾ ਆਰਾਮਦਾਇਕ ਆ।
ਠੀਕ ਆ, ਪਲੇਟ ਠੀਕ ਆ,
ਪਲੇਟਫਾਰਮ ਚੰਗਾ ਇਹਦਾ ਪੁਰਾਣੇ ਮਾਡਲਾਂ ਨਾਲੋਂ, ਤੇ ਡੀਜ਼ਲ ਖਰਚਾ ਘੱਟ ਆ।
ਡੀਜ਼ਲ ਖਰਚਾ ਘਰ ਚਾਹੀਦਾ ਜਿਵੇਂ ਵੀ ਚੱਲਦਾ ਵੀ ਮੰਨ।
ਚਲਾਉਣ 'ਚ ਬਹੁਤ ਆਰਾਮਦਾਇਕ ਆ ਟਰੈਕਟਰ।
ਠੀਕ ਆ,
ਤੋਰਾ ਅੱਧੇ ਘੰਟੇ ਤੇ ਦੋ ਕਿੱਲੇ ਮਾਰੇ ਹਲ,
ਠੀਕ ਆ, ਅੱਧੇ ਘੰਟੇ ਚ ਦੋ ਕਿੱਲੇ ਨੇ ਮਾਰ।
ਉਹ ਅੱਧੇ ਘੰਟੇ 'ਚ ਹੀ ਉਹ ਮਾਰਦਾ ਆਪਣਾ ਸੈਂਟਰ ਗੇਅਰ।
ਠੀਕ ਆ, ਸੈਂਟਰ ਗੇਅਰ ਵਾਲਾ।
ਹਾਂ,
ਤੇ ਜਿਵੇਂ ਹੁਣ ਜ਼ੋਰ ਜ਼ਾਰ ਦਾ ਮਤਲਬ ਕਿੰਨਾ ਕੁ ਲੱਗਦਾ ਵੀ ਪੂਰਾ?
ਜ਼ੋਰ ਦਾ ਇਹ ਥੋੜਾ ਜਿਹਾ ਵਾਹਣ ਆ ਨਾ ਜਿਹੜਾ ਆਪਣਾ, ਇਹ ਜ਼ੀਰੋ ਡਰਿਲ ਵਾਲੀ ਬਿਜਾਈ ਵਾਲਾ, ਇਹ ਜੰਮਿਆ ਬਹੁਤ ਹੁੰਦਾ ਵਾਹਣ।
ਠੀਕ ਆ ਜੀ, ਹਾਂਜੀ,
ਜਿਹੜੇ ਹਿਸਾਬ ਨਾਲ ਕਰੜਾ ਵਾਹਣ, ਉਸ ਹਿਸਾਬ ਨਾਲ ਟਰੈਕਟਰ ਜ਼ੋਰ ਬਹੁਤ ਮਾਰਦਾ।
ਟਰੈਕਟਰ ਜ਼ੋਰ ਬਹੁਤ ਮਾਰਿਆ ਨਾ।
ਇੱਕ ਦਿਨ ਜੇ ਮੰਨ ਲਓ ਹੋਰ ਨਾ ਵਾਹੁੰਦੇ, ਟਰੈਕਟਰ ਇਦੋਂ ਵੀ ਰਾਲਾ ਤੁਰਨਾ, ਹਲ ਵੀ ਡੂੰਘੇ ਜਾਣੇ ਸੀ।
ਠੀਕ ਹੈ ਜੀ, ਹਜੇ ਥੋੜਾ ਜਿਹਾ ਠੀਕ ਆ।
ਥੋੜਾ ਜਿਹਾ ਕਰੜਾ ਕਰਕੇ ਆਪਾਂ ਵਾਹੁਣੇ ਆ, ਕੱਲ ਨੂੰ ਫੇਰ ਵਾਹਾਂਗੇ।
ਕੱਲ ਨੂੰ ਫੇਰ ਵਾ, ਮਤਲਬ ਅੱਜ ਹਵਾ ਲੱਗ ਗਈ ਤੇ ਕੱਲ ਨੂੰ ਆਪਾਂ ਫੇਰ ਵਾਲਾਂਗੇ।
ਹਾਂ, ਫੇਰ ਖੁੱਲ ਜੂਗਾ ਵਾਹਣ।
ਤੇ ਇਹ ਆ ਮਾਡਲ ਕਿਹੜਾ ਇਹ?
ਇਹ ਮਾਡਲ ਕਿਹੜਾ ਚਾਚਾ? ਇਹ ਸੁੱਖੀ ਬਰਾੜ ਦਾ ਟਰੈਕਟਰ ਆ,
ਇਹ ਉੱਨੀ ਕਿ ਕਿਹੜਾ ਬਾਈ? ਹਾਂ, ਚੌਵੀ ਆ ਤੇ ਮਤਲਬ ਪੱਚੀ।
ਚੌਵੀ ਮਾਡਲ। ਇਹ ਪੰਜ ਗੇਅਰਾਂ ਵਾਲਾ ਬਾਈ।
ਅੱਛਾ, ਪੰਜਾਂ ਵਾਲਾ ਬਾਈ ਹੈ ਨਾ।
ਹਾਂ, ਇਹ ਪੰਜ ਗੇਅਰਾਂ ਵਾਲਾ।
ਦੇਖੋ ਦੇਖੋ ਵੀ ਇਹ ਪੰਜ ਗੇਅਰਾਂ, ਇਹਦੇ ਵਿੱਚ ਹੋਰ ਮਾਡਲ ਆ ਗਏ ਸੀ ਇਹਦੇ ਚ।
ਇਹਦੇ ਚ ਚਾਰ ਗੇਅਰਾਂ ਵਾਲਾ ਵੀ ਆਉਂਦਾ ਜੀ, ਇਹਦਾ ਹਿੱਸਾ ਦੂਜਾ ਬੋਟਾਂ ਵਾਲਾ ਛੱਤੀ ਸੌ ਤਰ੍ਹਾਂ, ਇਹਦਾ ਹਿੱਸਾ ਸਿੱਧਾ।
ਠੀਕ ਆ, ਠੀਕ ਆ, ਇਹ ਸਿੱਧੇ ਵਾਲਾ।
ਹਾਂ, ਸ਼ੋ ਉੱਚੀ ਇਹਦੀ, ਸਿੰਗਲ ਢੱਕਣ ਆ ਉੱਤੇ ਟੈਂਕੀ ਤੇ, ਤੇ ਵਾਟਰ ਸਿਸਟਮ ਇੱਧਰ ਬਾਹਰ ਆ ਸਪਰੇਟਰ।
ਠੀਕ ਆ, ਠੀਕ ਆ। ਆ ਵੀ ਦੇਖੋ ਬਈ, ਮਤਲਬ ਵੀ ਆਪਾਂ ਗੱਲ ਨੂੰ ਕੁੱਲ ਮਿਲਾ ਕੇ
ਫੀਚਰ ਇਹਦੇ ਨਵੇਂ ਟਰੈਕਟਰਾਂ ਵਾਲੇ ਆ, ਨਵੇਂ ਮਾਡਲਾਂ ਵਾਲੇ ਫੀਚਰ ਆ ਸਾਰੇ।
ਵੀ ਪੈਸੇ ਲਾਏ ਰਾਸ ਆ ਗਏ ਪੰਜਾਬੀ ਦੇ ਵਿੱਚ ਕਹੀਏ ਤਾਂ ਉਹਦੇ
ਰਾਸ ਆ ਗਏ। ਹਾਂ, ਬਸ ਇੱਕ ਯਾਰ ਪੂਰਾ ਹੈਵੀ ਇੰਪਲੀਮੈਂਟ ਨੂੰ ਛੱਡ ਕੇ ਨਾ ਬਾਕੀ ਸਾਰੇ ਇੰਪਲੀਮੈਂਟਾਂ ਦੇ ਕੰਮ ਟੌਪ ਦਾ ਕਰਦਾ ਟਰੈਕਟਰ।
ਟੌਪ ਦਾ ਕਰਦਾ, ਮਤਲਬ ਤੋਰਾ ਬਹੁਤ ਆ ਬਈ।
ਤੋਰਾ ਬਹੁਤ ਆ। ਹਾਂ,
ਦੇਖੋ ਵੀ ਬਾਕੀ ਜਿੰਨਾ ਕੋਲੇ ਬਾਈ ਮੈਸੀ, ਉਹ ਵੀ ਆਪਦਾ ਥੱਲੇ ਕਮੈਂਟ ਜ਼ਰੂਰ ਦੱਸਿਓ ਜੋ। ਤੇ ਬਾਈ ਨੇ ਲਿਆ ਸੀ ਨਵਾਂ ਤੇ ਆਪਾਂ ਹਾਲਾਂ ਤੇ ਚਲਾਇਆ ਸੀ ਤੇ ਮਗਰ ਖੜਾ ਬਾਈ, ਉਹ ਆਪ ਆਉਂਦਾ ਨਹੀਂ, ਸੰਗਦਾ ਥੋੜਾ ਜਿਹਾ ਤੇ ਪਰ ਬਾਈ ਨੇ ਹੁਣ ਸੈਂਟਰ ਗੇਅਰ ਵਾਲਾ।
ਇਹ ਚਾਚੇ ਬਰਾੜ ਦਾ ਮਗਰ ਖੜਾ ਆਪਣੇ ਕੋਲ ਤਾਂ ਉਹੀ ਹੈ ਸੈਂਟਰ ਗੇਅਰ ਆ ਛੱਤੀ।
ਬਾਈ ਦਾ ਵੈਸੇ ਪੱਕਾ ਜੇ ਪੰਜਾਬੀ ਚ ਕਹੀਏ ਤਾਂ ਬਾਈ ਦਾ ਪੱਕਾ ਹਾਲੈਂਡ ਦਾ ਫੈਨ ਆ ਤੇ ਬਾਈ ਨੂੰ ਕਹੀ ਵੀ ਚਲਾ ਕੇ ਟਰੈਕਟਰ ਚੰਗਾ ਲੱਗਿਆ ਬਾਈ ਨੂੰ, ਸਹੀ ਗੱਲ ਆ,
ਹਾਂ, ਤਿੰਨ ਮਾਡਲ। ਹਾਂ, ਨਹੀਂ ਪਰ ਚੰਗਾ ਲੱਗਾ ਟਰੈਕਟਰ ਯਾਰ, ਬਹੁਤ ਚੰਗਾ ਟਰੈਕਟਰ। ਹਾਂ, ਉਹਦੇ ਨਾਲੋਂ ਆਪਾਂ ਕੀ ਕਹਿ ਸਕਦੇ ਹਾਂ, ਉਨੀ ਨਹੀਂ ਬਰਾਬਰ ਟਰੈਕਟਰ ਕਹਿ ਸਕਦੇ ਸੈਂਟਰ ਗੇਅਰ ਵਾਲੇ ਦੇ।
ਬਰਾਬਰ ਕਹਿ ਸਕਦੇ ਆ। ਠੀਕ ਆ, ਸੈਂਟਰ ਗੇਅਰ ਵਾਲੇ ਦੇ
ਜਿਹੜਾ ਸਪੈਸ਼ਲ ਐਡੀਸ਼ਨ ਉਹ ਤਾਂ ਫਿਰ ਨਵੇਂ ਆ ਨਾ, ਉਹਨਾਂ ਦਾ ਤਾਂ ਸਾਰੇ ਫੀਚਰ ਹੀ ਨਵੇਂ ਆ ਉਹਨਾਂ ਦੇ।
ਉਹਦਾ ਫਿਰ ਐ ਨਾ ਸਾਰੇ ਤਗੜੇ ਹੀ ਆ ਗਏ ਉਹਦੇ ਵਾਂਗੂ ਫਿਰ।
ਹਾਂ, ਪਰ ਪੁਰਾਣੇ ਮਾਡਲਾਂ ਦੇ ਬਰਾਬਰ ਚੱਲਣ 'ਚ ਬਹੁਤ ਆਰਾਮਦਾਇਕ ਟਰੈਕਟਰ।
ਠੀਕ ਆ ਵੀ। ਦੇਖੋ ਵੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਆਪਾਂ ਇਹਦੇ ਵਿੱਚ ਵੀਡੀਓ ਦੂਜੀ ਵੀ ਨਾਲ ਪਾਵਾਂਗੇ ਚੱਲਦੇ ਦੀ ਇਹਦੀ। ਤੇ ਬਾਕੀ ਟਰੈਕਟਰ ਦੀ ਲੁੱਕ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲੁੱਕ
ਇਹ ਜ਼ਮੀਨ ਵੀ ਗੋਗੇ ਆਪਣੀ ਡਾਕਰ ਬਹੁਤ ਹੈ ਜ਼ਮੀਨ, ਇਹ ਮਾੜੇ ਟਰੈਕਟਰ ਦੇ ਪੱਟਣ ਵਾਲੀ ਨਹੀਂ ਗੀ।
ਪੱਟਣ ਵਾਲੀ ਹੈ ਨਹੀਂ। ਬਾਕੀ ਇਹਦੇ
ਹਾਂ, ਜੇ ਦੋ ਧੁੱਪਾਂ ਲੰਘ ਜਾਣ ਨਾ ਡਲੀ ਨਹੀਂ ਭਰਦੀ ਇਹਦੀ, ਇੰਨੀ ਡਾਕਰ ਜ਼ਮੀਨ ਆ।
ਠੀਕ ਹੈ ਜੀ, ਮੰਨ ਕੇ ਚੱਲੋ ਵੀ ਜਿਵੇਂ ਹੁਣ ਵਾਹੁੰਦਾ ਤਾਂ ਹੀ ਟਰੈਕਟਰ ਨੂੰ ਪਤਾ ਵੀ ਲੱਗਦਾ ਵੀ ਇਹ ਨਹੀਂ ਵੀ ਆਰਾਮ ਨਾਲ ਲੈ ਕੇ ਤੁਰ।
ਪਤਾ ਲੱਗਦਾ, ਜ਼ੋਰ ਵੀ ਲੱਗਦਾ। ਇਹ ਅਠਾਰਾਂ ਸੌ ਚੱਕਰਾਂ ਤੇ ਵਾਹੁਣੇ ਆਪਾਂ।
ਠੀਕ ਹੈ, ਅਠਾਰਾਂ ਸੌ ਚੱਕਰ ਤੇ ਤੁਰਿਆ ਫਿਰਦਾ।
ਹਾਂ, ਵਧੀਆ ਤੁਰਿਆ ਆਉਂਦਾ।
ਤੇ ਬਾਕੀ ਆਪਾਂ ਉਹ ਵੀਡੀਓ ਇਹਦੇ ਵਿੱਚ ਜੋੜਾਂਗੇ ਬਾਈ, ਤੇ ਜਿਹੜੀ ਆਪਾਂ ਇਹ ਤੋਂ ਪਹਿਲਾਂ ਥੋੜੀ ਬਣਾਈ ਸੀਗੀ ਤੇ ਬਾਈ ਕੋਲ ਟਾਈਮ ਹੁਣ ਬਾਅਦ ਚ ਲਿਆ, ਤੇ ਹੁਣ ਬਾਕੀ ਇੱਕ ਗੇੜਾ ਦਊਗਾ ਤੇ ਵਿੱਚ ਐਡ ਕਰਾਂਗੇ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਬਾਈ। ਹਲ ਵੀ ਦੇਖੋ ਵੀ ਪੂਰੇ ਇਹਦਾ ਤੋਰਾ ਬਹੁਤ ਆ ਬਾਈ, ਇਹਦਾ ਤੋਰਾ ਪੂਰਾ ਟਰੈਕਟਰ ਦਾ। ਇਹ ਮੈਸੀ ਦੋ ਸੌ ਇਕਤਾਲੀ।